ਤੇ ਵਰਗੀ ਹੈ, ਨਵੀਂ ਹੈ। ਸੇਵਾ ਕਰੇਗਾ ਵਧੀਆ, ਸੇਵਾ ਰੱਖੇਗਾ, ਕੰਨਾ ਕੋਨਾ ਸੁਨੱਖੀ ਹੈ।
ਚਾਰ ਦੰਦ ਹੀ ਹੈ ਵੀਰੇ। ਦੇਖ ਲੈ ਵੀਰੇ ਯਾਰ, ਕੋਈ ਐ ਨਹੀਂ ਹੈਗਾ ਵੀ ਯਾਰ ਕੋਈ ਚੱਡਾ ਖਾਣਾ।
ਕੈ ਰੁਪਈਆਂ ਦੀ ਹੈ?
ਇਹਦਾ 20,000 ਰੁਪਏ ਦਾ।
ਧਾਰਾ ਮਾਰ ਕੇ ਦਿਖਾ। ਵੀਹ ਨੂੰ ਛੱਡ, ਇਹ ਜਵਾਖ ਨੂੰ ਦੇ ਕੇ ਤੋਰਨੀ ਹੈ, ਨਵਾਂ ਚੇਲਾ ਮੁੰਨਿਆ।
ਦੇਖ ਰਾਜੂ, ਰਾਜੂ
ਪਹਿਲੇ ਦੀ ਮਾਰੋ ਬੱਲੂ।
ਦੇਖ ਵੀਰੇ, ਲੈ ਪੀ ਕੇ ਦੇਖ ਦੁੱਧ ਰਾਜੂ, ਰਾਜੂ
ਉਹ ਬੱਚਾ ਵੀ ਤਾਂ ਤਕੜਾ ਦੇਖ, ਥੱਲੇ ਬੱਚਾ
ਬਾ
ਦੁੱਧ ਪੀ ਕੇ ਦੇਖ।
ਛੱਡ
ਤਾਕੜਾ ਤੁਕੜਾ, ਗੱਲ ਸੁਣ, ਉਰਾਂ ਕਰ ਬਸ, ਲੈ ਫੜ ਪੈਸਾ ਜੀ।
ਪੌਣੀਆਂ ਟਾਈਮ ਆ।
ਗੱਲ ਪੱਕੀ ਕਰੀ ਤਾਂ ਬੂਣੀ ਨਾ।
14,000 ਦੀ ਦੇ ਪੈਸੇ, 14,000 ਨੇ। ਓਏ 14,000 ਦੇ ਲੈ, 500 ਰੁਪਏ ਦਾ ਮੈਨੂੰ ਵੀ ਦੇ ਕੇ ਜਾਊ ਵਿਚਾਰਾ, ਮਾਨ ਸਨਮਾਨ ਕਰੂ।
ਓਏ ਨਹੀਂ
ਸਹੀ ਰਾਜੂ ਆ ਦੇਖ ਮਾਰ ਮੀਣੇ
ਬੱਚਾ ਦੇਖ ਲੈ ਤਾਇਆ, ਅੱਜ 5000 ਦਾ ਬੱਚੀ ਹੈ ਬੱਕਰੀ ਦੇ ਮਗਰ।
ਪੰਜ ਦਾ ਤੂੰ ਕੱਟ ਲੇਗਾ?
ਕੱਟ ਲਾਂਗੇ, ਕੱਟ ਲਾਂਗੇ, ਕੋਈ ਗੱਲ ਨਹੀਂ।
ਕੱਟਣ ਨੂੰ ਵੀ ਤਿਆਰ ਹੋ ਗਿਆ ਤਾਂ ਪਤੰਦਰਾ।
ਲਾ ਵੀ
ਐ ਥੋੜਾ ਗੱਲ ਆ ਯਾਰ ਬਾਈ ਵੀ ਤੈਨੂੰ ਕਹਿਦਾ ਵੀ ਕੱਟਣਾ ਨਹੀਂ, ਕੱਟ ਲਾਂਗੇ ਬੱਚਾ 5000 ਦਾ ਵਿਕੂਗਾ।
ਤੂੰ ਯਾਰ ਰਾਮੂ, ਰਾਮੂ ਸਹੀ ਬਣ, ਸਹੀ ਬਣ ਕੇ
ਤੋ ਕਿੱਡਾ ਦਾ ਬੱਚਾ ਸਹੀ ਬਣਨ ਵਾਲੀ ਗੱਲ ਆਪਾਂ ਦੱਸ ਦਿਆਂਗੇ ਆਪਾਂ ਯਾਰ।
ਤੋਰੀ ਮਾੜੀ ਜੀ ਇਹਨੂੰ ਦੁਬਾਰਾ ਤੋਰੀ। ਉਰੇ ਨਹੀਂ।
ਪੱਠ ਦਾ ਦੇਖ ਲੈ ਕੂੰਜ ਵਰਗੀ ਆ ਮਹਾਰਾਜ।
ਓਏ ਕੂੰਜ ਵਰਗੀ ਆ, ਜੇ ਤਾਂ ਹੀ ਲਵਾਂਗੇ, ਨਾ ਕੂੰਜ ਹੁੰਦੀ ਕਿਉਂ ਲਵਾਂਗੇ?
ਲੈ ਬਾਹਰ ਕੱਢ ਦੇ ਯਾਰ, ਬਾਹਰ ਕੱਢ ਕੇ ਤੋਰ ਲਾ ਪੱਠ।
ਨਾ ਇਹਦੇ ਤੇ ਕੌਣ
ਯਾਰ ਕੋਈ ਵੀ ਕਮੀ ਨਿਕਲੀ ਹੈ ਮੇਰੀ ਉਰੇ ਵਾਪਸ ਕਰ ਜੀ।
ਹੈਂ,
ਹੋਰ ਦੱਸ, ਤੂੰ ਵੱਡੀ ਕੋਈ ਨੀ ਤੈਨੂੰ ਜ਼ਿੰਮੇਵਾਰੀ ਦਿੰਦਾ।
ਇਹ ਸਾਲੀਆਂ ਲੋਕਾਂ ਦੀਆਂ ਮਾਰੀਆਂ ਪਈਆਂ, 10 ਦਿਨ ਮਾਲ ਚ ਚਰੀ ਸਾਲੀ ਚਾਨ ਕੱਢ ਜੂ ਪੱਠ, ਨਵੀਂ ਪੱਠ ਹੈ।
ਉਹ ਯਾਰ ਇੱਥੇ ਕਿਹੜਾ ਭੈਣ ਚ ਨਵੀਂ ਪਾ
ਪਸੰਦ ਹੈ ਬਾਈ?
ਉਂਝ ਵੀ ਰੰਗਬਾਜ਼ ਹੈਗੀ ਬਈ।
ਕੀ ਹਾਲ ਚਾਲ ਹੈ ਰਾਜੂ?
ਠੀਕ ਹੈ ਬਾਈ। ਉਹ ਕਿਹੜੇ ਹੋ ਤੁਸੀਂ ਮੁੰਡਿਓ ਲੈਣ ਵਾਲੇ ਹੋ ਬੱਕਰੀ? ਪਸੰਦ ਹੈ ਬਾਈ ਤੁਹਾਡੇ?
ਜੇ ਤਾਂ ਜੀ ਸੂਣ ਵਾਲੀ ਚੱਲ ਜੂਗੀ, ਨਿੱਕੀ ਹੈਗੀ ਥੋੜੀ ਜਿਹੀ, ਬੱਕਰੀ ਨਵੀਂ ਹੈਗੀ।
ਲਾਣੇ ਦੇਣਾ ਤੂੰ ਸਿਆਣਾ ਹੈ ਨਾ ਅੱਜ, ਪਸੰਦ ਹੈ?
ਇੱਧਰ ਦੇਖ ਵੀਰੇ, ਜੇ ਸੂਣ ਨੂੰ ਤਿਆਰ ਚੱਲ ਜੂਗੀ।
ਓਏ ਲੈ ਬਸ ਭਾਈ, ਛੱਡ ਬਹੁਤੀਆਂ ਹੀ ਲੰਮੀਆਂ ਗੱਲਾਂ ਨਾ ਕਰ, ਮੈਨੂੰ ਟਾਈਮ ਨਹੀਂ ਇੰਨਾ ਅੱਜ,
ਤੂੰ ਉਹ ਲਵੀਂ ਆ, ਲੈਣੀ ਆ
ਬੋਲਦੇ ਬੋਲਦੇ
ਨਹੀਂ ਟਾਈਮ ਇੰਨਾ।
ਨਾ, ਇਹ ਲੈਣੀ ਆ, ਉਹ ਲੈਣੀ ਆ।
ਗੱਲ ਪੱਕੀ ਬੋਲਿਆ ਕਰਦਾ ਐ, ਭੋਲੇ ਭੋਲੇ ਨਾ ਕਰ ਨਾ।
ਪੱਕੀ ਇਹ ਗੱਲ ਹੈ, 14,000 ਦੀ ਦਿੰਦਾ ਨਹੀਂ, ਹੋਰ ਕਿੰਨੀ ਦੇਣੀ ਹੈ?
ਬੱਕਰੀ ਦਊਂਗਾ ਤੈਨੂੰ 19,000 ਦੀ ਜਿਹਦੇ ਲੈਣੀ ਇਹ ਵੀ ਬੋਣੀ ਦਾ ਟਾਈਮ ਆ ਸਵੇਰ ਦਾ ਪਹਿਲਾਂ ਬਾਹਰ।
ਓਏ ਇਹਦੇ ਲਈ ਪੈਸੇ ਨਹੀਂ ਆ ਵੀ ਲਕੋ ਲਕੋ 14,000 ਇਕੱਠਾ।
ਚੱਲ ਕੋਈ ਨਹੀਂ, ਫੇਰ ਦੇ ਜੂ ਪੈਸੇ ਤਾਂ। ਤੂੰ
ਜਾ
ਮੈਂ ਨਹੀਂ ਜਾਮਨ ਖੜਦਾ ਕਿਸੇ ਦਾ,
ਜੋਇਆ ਜਾਂ
ਨਾ
ਮੈਂ ਤਾਂ
ਜਾਮਣ
ਤੂੰ ਨਾ ਪਾਣਾ।
ਮੁੱਲਾਪੁਰ ਦੀ ਮੰਡੀ 'ਚ ਲੁੱਟਿਆ ਗਿਆ 12,000 ਨੂੰ।
ਚੱਲ ਤੂੰ ਬੋਲ ਬੋਲ
ਮੈਂ ਕਿਹਦੇ ਇਹਨੂੰ ਪਤਾ ਨੀ ਲੁੱਟਿਆ ਗਿਆ ਬਈ।
ਬਸ ਆ ਨਵੇੜਾ ਤਾਂ ਹੈਗਾ ਆਪਣਾ, ਤੈਨੂੰ ਮਿਲਿਆ ਨੀ।
ਮੈਂ ਚਰਨੇ ਦੇ ਅੱਜ ਪੈਸੇ ਦੇਣੇ ਨੂੰ ਤੋਂ ਲੈ ਕੇ ਉਧਾਰੇ ਦੇਤੇ ਬਾਈ, ਮੈਂ ਆ ਚੱਕੋ ਹਰਜਾਨਾ ਮੈਂ ਭਰਦਾ।
ਚੱਲ ਵਧੀਆ ਫਿਰ ਤਾਂ ਕੰਮ ਸਰ ਗਿਆ।
ਨਹੀਂ ਫਿਰ ਐਂ ਆ ਯਾਰ, ਰਲ ਮਿਲ ਕੇ ਫਰਕ ਹੁੰਦਾ।
ਜਦੋਂ ਅਗਲਾ ਕੀ ਕਰ ਬੰਦਾ ਫਸ ਜਾਂਦਾ
ਕੌਣ ਭਰੂ ਹਰਜਾਨਾ ਕੱਚੀਆਂ ਕੈਲਾਂ ਦਾ? ਉਹ ਮੈਂ ਭਰਤਾ ਹਰਜਾਨਾ।
ਚੱਲ ਕੋਈ ਨਹੀਂ, ਉਹਦਾ ਫਸ ਜਾਂਦੇ
ਇਹਨੂੰ।
ਗੱਲ ਪੱਕੀ ਕਰਿਆ ਕਰ।
ਲੈ 15,000 ਦੀ ਦੇ ਦੇ, ਗਰੀਬ ਆਦਮੀ ਹੈ, ਦੇ ਦੇ।
ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਵੀ ਗਰੀਬ ਹੀ
ਓ ਯਾਰ
ਓਏ
ਹੈਗਾ, ਮੈਂ ਵੀ ਮੁੱਲ
ਰਾਜੂ
ਦੇ ਦੇ, ਗਰੀਬ ਹੈ
ਖਰੀਦੀ।
ਬਣ ਕੇ ਦੇ ਦੇ
ਓ ਯਾਰ ਮਾਰੇ ਪੱਠ ਦਾ ਦੇਖ ਲੈ,
ਓਏ, ਗਰੀਬ, ਓਏ ਗਰੀਬ ਹੈ ਬੌਲਾ।
ਫੜ ਜਾ
ਗੱਲ ਪੱਕੀ ਗੱਲ ਕਰਿਆ ਕਰ, ਐਵੇਂ ਕੀ ਫਾਇਦਾ ਬਈ।
ਪੱਕੀ ਹੈ ਔਰ ਕੱਚੀ ਹੈ?
ਰਾਜੂ ਮਾਰ ਪੱਕੀ ਸਰ
ਉਹ ਪੱਠ ਮਗਰ ਬਈ ਕਿੱਡਾ ਬੱਚਾ ਡੱਬੀ ਮਗਰ ਦੇਖੀ ਨਾ ਯਾਰ, ਚਾਰ
ਮਾਰ ਦੇ, ਤੂੰ ਮਾਰ ਦੇ, ਐਂ
ਫੜਾ
ਦੰਦ ਪੱਠ।
ਮਾਰ ਦੇ, ਐਂ ਮਾਰ ਦੇ।
ਫੜਾ ਤਾਂ ਸੀ ਫਿਰ, ਫੜਾ ਤਾਂ ਸੀ ਫਿਰ ਦੇਖਦੇ ਆਪਾਂ।
ਬੱਕਰੀ ਫਿਰ ਵੇਚ।
ਸਾਡਾ ਬੱਕਰੀ ਦਾ ਛੱਡ ਦੇ, ਛੱਡ ਦੇ।
ਪਹਿਲਾਂ ਗੱਲ ਕਰ ਪੱਕੀ ਪੱਕੀ ਗੱਲ ਕਰ।
ਹਾਂ ਹਾਂ ਬਸ
16,000 ਦੀ ਬੱਕਰੀ ਦੀ ਭੱਜ ਜਾ ਓਏ, ਬੱਕਰੀ ਪਾਸ ਕਰ ਵੀਰੇ।
ਨਹੀਂ ਨਹੀਂ ਓਏ ਨਹੀਂ ਨਹੀਂ ਯਾਰ, ਉਹ ਮੇਰੀ ਖਰੀਦੀ ਹੋਈ ਆ ਤਾਇਆ, ਮੰਨਿਆ ਕਰ ਗੱਲ।
ਉਹ ਚੱਲ ਫੜ ਲਾ ਤੂੰ ਹੁਣ, ਆ ਵੀ ਕਾਹਨੂੰ ਕਰੀ ਨਾ।
ਹੁਣ ਦੇਣੀ ਨਹੀਂ ਚਾਹੀਏ।
ਮੈਂ ਜਾਣ ਚ ਬੱਚਾ ਦੇ ਪੱਠ ਵੀ ਦੇ ਲੈ ਮਹਾਰਾਜ।
ਉਹ ਰਾਜੂ ਦੇ ਯਾਰ ਬੱਕਰੀ ਯਾਰ,
ਓਏ ਹੁਣ ਤਾਂ ਉਹੀ 17 ਚ ਪੈ ਜੂ, 500 ਰੁਪਏ ਦਾ ਮੈਨੂੰ ਵੀ ਦੂ।
ਉਹ ਨਹੀਂ ਵੀਰੇ, ਖਰੀਦੀ ਹੋਈ ਆ ਮੇਰੀ ਵੀ।
ਓਏ ਆਉਣਾ ਆ ਗਿਆ, ਕਹਿੰਦੇ 2 ਮਿੰਟ ਖੜੋ।
ਮਾਰ ਬੰਦੇ ਆ, ਮੈਂ ਵੀ ਖਰੀਦੀ ਹੋਈ ਆ ਯਾਰ।
ਓ ਬਾਈ ਓਏ ਲੈ
ਪੱਠ ਦਾ ਦੇ ਲੈ ਕਿਹੋ ਜਿਹੀ। ਠੀਕ ਆ ਨਾ?
ਨਹੀਂ ਨਹੀਂ, ਬਸ ਬਸ ਰਾਜੂ।
ਨਾ ਰਹਿਣ ਦੇ ਵੀਰੇ, ਕੋਈ ਗੱਲ ਨਹੀਂ, ਕੋਈ
ਆ ਦੇ 500
ਹੋਰ ਦੇਖ ਲੈ ਕੋਈ ਨਹੀਂ, ਹੋਰ ਦੇਖ ਲੈ ਸਾਡੇ।
ਚੱਕਰ ਨਹੀਂ।
ਹੈ।
ਹੋਰ ਦੇਖ ਲਓ ਕੋਈ।
ਹੋਰ ਦੇਖ ਲੈ। ਹੋਰ।
ਉਹ ਯਾਰ ਉਹ ਪੱਠ ਆ ਛੇ ਦੀ ਪਰਲੀ ਡੱਬੀ ਉਹ ਬੱਚਾ ਦੇਖ ਕਿੱਡਾ ਯਾਰ,
ਓਏ ਖਰਚਾ ਮਾਰੀ ਵੀ ਪਿੱਛੇ ਕਾਹਨੂੰ? ਓਏ ਉਰੇ ਕੁੜੀ ਚੋਦਾ ਬੌਲਾ ਜਾ, ਓਏ ਖਰਚਾ ਯਾਰ,
ਓਏ ਉਹ ਪੰਜ
ਮਗਰ ਕਿੱਡਾ ਬੱਚਾ ਯਾਰ ਬਾਈ।
ਓਏ ਉਰਾ ਤਾਂ ਹੋ ਜਾ, ਥਾਪੜੇ ਖਾਵੇਂਗਾ।
ਯਾਰ ਦੇ ਦੇ ਬੱਕਰੀ, ਬੋਣੀ ਦਾ ਟਾਈਮ ਆ ਯਾਰ ਫਿਰ ਹੋਰ ਹੁਣ
ਬੋਣੀ ਦਾ ਟਾਈਮ ਫਿਰ ਕੋਈ ਰੱਬ ਲੱਗਦੀ ਆ, ਮੈਨੂੰ ਪੱਲਿਓਂ ਪੜਦੀ ਯਾਰ।
ਰੱਬ ਲੱਗਦੀ ਨੂੰ ਨਾ ਤੂੰ ਪੰਗਾ ਕਰੇ।
ਬਾਈ ਪੂਰੇ ਵੀ ਕਰਦੇ ਬੰਦਾ ਦੇ ਦੇਵੇ ਯਾਰ, ਬੱਚਾ ਦੇਖ ਕਿੱਡਾ ਬੱਕਰੀ ਮਗਰ ਯਾਰ।
ਓਏ ਤੂੰ ਐ ਕਰ, ਓ ਮੇਰੀ ਸੁਣ, ਇਹ ਤਾਂ ਹੀ ਘਾਟੇ ਵਾਧੇ ਖਾਣੇ ਪੈਂਦੇ ਨੇ।
ਹਾਂ ਬੋਲ
ਦੇ ਯਾਰ ਗਰੀਬ ਬੰਦੇ
ਬੋਲ ਬੋਲ
ਵਪਾਰ ਹੈ, ਹਰਜਾਨੇ ਵੀ ਖਾਣੇ।
ਰਾਜੂ ਯਾਰ, ਤੂੰ ਵੀ ਉਹ ਕਰੀ ਤੂੰ ਪਰਾਂ ਨਵੇੜ
ਹਰਜਾਨੇ ਯਾਰ
ਆ ਮੈਂ ਦਲਾਲੀ ਕਰਦਾ, 12,000 ਦਾ ਹਰਜਾਨਾ ਪੈ ਗਿਆ, ਕੋਈ ਲੁੱਟ ਕੇ ਲੈ ਗਿਆ ਮੈਨੂੰ।
ਯਾਰ। ਉਹ ਛੱਡ ਪਰਾਂ
ਮੈਂ ਦਲਾਲੀਆਂ ਛੱਡ ਦੂੰ? ਜਮਾ ਨਹੀਂ ਛੱਡਦਾ।
ਤਾਂ ਸਾਡਾ ਤੂੰ ਦੇ ਬੱਕਰੀ ਓਏ।
ਯਾਰ, ਪੱਠ 'ਚ ਕੋਈ ਕਮੀ ਦਾ ਕੱਢ ਦੱਸ ਲੈ ਭਰਾ ਦੀ।
ਉਹ ਕਮੀ ਐ ਨਹੀਂ ਹੈਗੀ ਕੋਈ
ਲੋਕਾਂ ਨੇ
ਵੀਰੇ ਕੋਈ ਵੀ ਫਾਲਟ ਨਿਕਲੀ
ਕਮਰਾ
ਉਹਦੇ ਡਰਾਮਾ ਬਣਾਇਆ ਵੀ ਰਾਜੂ ਨਾਲ ਚੰਗੀ ਚੱਟੀ ਪੈ ਗਈ ਰਾਜੂ ਨੂੰ।
ਹੈ ਮੇਰੀ ਹੈਗੀ, ਉਰੀ ਹੋਊਗਾ,
ਮੇਰਾ ਨਹੀਂ ਭਰਾ।
ਹਾਂ, ਨਵੇੜਦਾ, ਲੋਕ ਮੇਰੇ ਨਾਲ ਖੜ ਗਏ, ਕਹਿੰਦੇ ਰਾਜੂ ਨੂੰ ਰੁਪਈਆਂ ਦਾ ਤੋੜਾ ਯਾਰ।
ਠੀਕ ਆ ਨਾ? ਇਹ ਤੋਂ ਵੱਡੀ ਕਿਹੜਾ ਯਾਰ ਜ਼ਿੰਮੇਵਾਰੀ ਦਿੰਦਾ ਗਾ?
ਚੱਲ ਤੂੰ ਯਾਰ,
ਕੋਈ ਥਾਣ 'ਚ ਕਮੀ ਨਿਕਲੀ ਤਾਂ ਮੇਰੀ ਹੈਗੀ।
ਉਹ ਦੇ ਤੂੰ ਕਿੰਨੇ ਆ।
ਚੱਲ ਲਿਖਿਆਈ ਕਰਾ ਦੀ ਆਪਦੇ ਕੰਨੀਓ।
ਨਹੀਂ ਨਹੀਂ, ਤਾਂ ਲਿਖਾਈ ਦਾ ਕੋਈ ਨਹੀਂ ਕਰਵਾ ਕਿੰਨੇ?
ਪੂਰੀ ਹੋ ਗਈ 16.5 ਦੀ, ਬਸ ਨਿਬੜ ਗਈ।
ਚੱਲ ਹੋ ਗਈ ਯਾਰ, ਲਿਖਾਈ ਇਹ ਕਰਾਊਗਾ।
ਦਿਓ ਪੈਸੇ।
ਐਵੇਂ ਕਾਹਨੂੰ ਬੌਣੀਆਂ ਟਾਈਮ ਆ, ਬੌਣੀਆਂ ਟਾਈਮ ਆ, ਤੂੰ ਦੇ ਭਰਾ ਨੂੰ ਚੀਜ਼।
ਆ ਤੇਰਾ ਸਾਈ ਵਾਲਾ ਮੈਂ ਇਹਨੂੰ ਦੇਤਾ, ਠੀਕ ਹੈ। ਓਏ
ਚੈੱਕ ਕਰ ਲਾ ਰਾਜੂ ਮੰਡੀ।
ਨਹੀਂ ਵੱਟ ਫੜ ਕੇ
ਉਹ ਬਸ ਚੈੱਕ ਹੀ ਆ, ਤੂੰ ਰੁਪਈਏ ਕੱਢ, ਚੈੱਕ ਹੀ ਆ ਹੁਣ ਤਾਂ ਇਹ।
ਉਹ ਵੀਰੇ ਜ਼ਿੰਮੇਵਾਰੀ ਹੋਊਗੀ, ਚਾਹੇ ਧਾਰ ਵੀ ਨਾ ਮਾਰ ਕੇ ਲਿਆਈ, ਮੈਨੂੰ ਦੱਸ ਆ ਚੱਲ ਰਿਹਾ ਵੀਡੀਓ,
ਓਏ ਚਰਨੇ ਦਾ ਭਾਈ ਆ, ਜ਼ਿੰਮੇਦਾਰੀ ਦਿੰਦਾ, ਜੇ ਕੋਈ ਨੁਕਸ ਹੋ ਗਿਆ ਬਦਲ ਕੇ ਲੈ ਜੀ।
ਉਹ ਯਾਰ ਨੂੰ ਰਾਜੂ ਆਪ ਯਾਰ ਚਾਰ ਲੈ
ਠੀਕ ਆ? ਇਹ ਨਹੀਂ ਹੋਊਗਾ ਵੀਰੇ ਤੈਨੂੰ ਬੱਕਰੀ ਦੇ ਦਿਓ ਤੂੰ
ਚਾਰ ਦੰਦ ਹੈ,
ਪੱਟ ਲੈ ਭੈਣ ਚੋਦ
ਇੱਧਰ ਲੈ, ਕੋਈ ਬੱਚਾ ਨਾ ਇਹ ਜੇ ਤਾਂ ਵੀ ਜ਼ਿੰਮੇਵਾਰੀ ਮੇਰੀ।
ਧਾਰਾ ਮਾਰੋ ਲੱਭ ਕੇ।
ਹੁਣ ਲਾ ਕੇ ਦੇ।
ਬੱਚਾ ਨਹੀਂ ਲੈ,
ਗੁੱਜਾ ਲਿਓਟਾ, ਠੁਕਵੀਂ ਚੱਟੀ ਦੀ ਪੱਠ ਹੈ।
ਕੋਈ ਐ ਨਹੀਂ ਹੈਗੀ ਲੰਮੇ ਲੰਮੇ ਥਣਾਂ ਵਾਲੀ ਆ ਵੀਰੇ, ਦੇਖ ਗੁੱਜੇ ਚੱਡੇ ਦੀ ਪੱਠ ਹੈਗੀ।
ਓਏ ਇਹ ਤਾਂ ਮਹਾਮਾਰੀ ਨਹੀਂ, ਸੇਵਾ ਕਰੇਗਾ ਤੈਨੂੰ ਭਾਈਆ ਦੁੱਧ ਦੇਊ।
ਓਏ ਉਹੀ ਗੱਲ ਨਾ, ਭੁੱਖ ਦੀਆਂ ਮਾਰੇ ਪੀਣੇ ਯਾਰ।
ਲੈ
ਲੈ ਦੇਖੀ ਆ ਵੇਖ
ਭੁੱਖ ਦੀਆਂ ਦੁੱਖ ਦੀਆਂ ਮਾਰੀਆਂ, ਐਤਕੀ ਰੱਬ ਨਹੀਂ ਵਰਸਿਆ।
ਇੱਧਰ ਲੈ, ਬੱਚੇ ਨੂੰ ਮਾਰਦਾ ਨਹੀਂ।
ਲਾ ਦੇ ਤੋ ਭਰਾ।
ਓਏ ਰੱਬ ਨਹੀਂ ਵਰਸਿਆ, ਮੈਂ ਕਹਿੰਦਾ ਰਖਾਸਣਾ ਚੱਲ ਰਿਹਾ।
ਲੈ ਵੀਰੇ ਉਹ ਨਹੀਂ ਚੜਾਣਾ।
ਹਰੇ ਬਾਈ ਤਾਂ ਹੈ ਹੀ ਨਹੀਂ, ਹਰੇ ਬਾਈ ਨਹੀਂ ਹੈਗੀ ਬਾਬਾ।
8500।
ਹੋਰ ਲੈ ਓਏ ਲੈ ਗਿਣ ਲੈ ਯਾਰ, 8.5 ਕਰਦਾ ਬੁੜੀ ਜੀ ਫੂਕੀ ਬੈਠਾ, ਤੇਰੀ ਬੱਕਰੀ ਵੇਚਤੀ
ਮਾਰ
ਉਹ ਪੱਠ ਵੀ ਫਿਰ ਤਾਂ ਮਾੜੀ ਨਹੀਂ ਅਗਲੇ ਨੂੰ, ਅੱਜ ਬੱਚੇ ਵਾਲੀ ਪੱਠ ਕਿਹੜਾ ਦਿੰਦਾ 16 16.5?
ਮਾੜੀ ਨੂੰ।
ਚੱਲ
ਅੱਠ ਆ ਰਾਜੂ,
ਹਾਂ ਬਾਈ ਹਾਂ, ਚਿੰਤਾ ਨਾ ਮੰਨ।
ਪੱਠ ਰੋਣਾ ਰਾਜੂ
ਉਹ ਤੂੰ ਮੈਨੂੰ ਫੜਾ, ਬੌਲਿਆਂ ਜੋ ਖੰਡੇ ਹੀ ਬੈਠਾ ਬਾਈ।
ਆਈ ਨਾ
3600 ਰੁਪਇਆ।
ਓਏ ਕੋਈ ਨਹੀਂ, ਹੋਰ ਕੱਢ ਕੇ ਨਾ
ਆ
ਗੂਗਲ ਪੇ ਚੱਲਦਾ।
ਤਾਜੇ ਤਾਜੇ ਚੱਲੂਗਾ ਇਹਦਾ ਸਾਰਾ ਕੁਛ। ਉਹ ਲੈ ਹਜ਼ਾਰ ਆ ਚੱਕ, 9 ਹੋ ਗਿਆ, 10, 11
ਯਾਰ।
11 ਹੋ ਗਏ।
ਹੈ।
ਗੂਗਲ ਪੇ ਕਰ ਦਿੰਦਾ।
ਇਹਦਾ ਤੂੰ 100 ਲਿਖਿਆ ਨੂੰ ਰੱਖ ਲੈ, 500 ਮੈਨੂੰ ਵੀ
ਆ ਰੱਖ ਲੈ ਤੈਨੂੰ
ਸਾਰੇ ਇਹ ਰੱਖ ਲੈ ਯਾਰ, ਆਹ ਫਰਕ ਪਿਆ ਨਾ ਇਹ 11 5 5.5 ਰਿਹਾ ਬਈ ਹਨਾ।
ਦੇਵੇਂਗਾ, ਇਹਦਾ ਰੱਖ ਲੈ।
ਹਾਂ ਰਾਜੂ,
ਲਈ ਤਾਂ ਹੁਣ ਉਹਦੀ ਹੋਊ ਰਾਜੂ।
11,000 ਲਿਖਾਈ ਦਾ ਮੈਂ ਕਰਾਉਂਗਾ ਵੀਰੇ, ਤੂੰ 11,000
ਹਾਂ ਤਾਂ ਤੇਰੇ ਰੱਖ,
5.5 ਯਾਰ ਪੂਰਾ ਪਵਾਲਾ ਹੋਰ ਚ।
5,500 ਪੂਰਾ ਪਾ ਦੇ ਵੀਰੇ।
ਠੀਕ ਹੈ ਰਾਜੂ,
ਲਿਖ 98553
ਠੀਕ ਹੈ
ਲਿਖਾਈ ਇਹ ਕਰਾਊਗਾ 200।
ਠੀਕ ਹੈ, 11 ਆ ਗਿਆ ਤੇ ਲਵੇ।
11 ਆ ਗਿਆ, 5 ਪਾ ਕੇ 5.5 ਪਾ ਕੇ 16.5 ਹੋ ਜੂ।
ਹਾਂ ਠੀਕ ਹੈ,
ਠੀਕ ਹੈ, ਤੇ ਬੋਣੀ ਦਾ ਟਾਈਮ ਆ ਭਰਾ।
ਦੇ ਤੇ ਕਿਸ ਨਾ ਹੈ ਕੀ ਹੈ ਤੇਰਾ।
ਕਿੰਨਾ ਨੰਬਰ ਆ ਬਾਈ?
98553 ਵੀਰੇ 42203।
ਮੈਂ ਜਾ ਸਕਦਾ ਵੀ ਹੁਣ?
ਆਰਾਮ ਸੇ।
ਸਤਿ ਸ੍ਰੀ ਅਕਾਲ ਜੀ। ਆਉਣਾ
ਆ ਰਹੀ ਆ ਬਾਈ 5500 ਰੁਪਏ।
ਹਾਂ ਹਾਂ ਪਾ ਦੇ ਵੀਰੇ।
ਮੈਂ ਜਾ ਸਕਦਾ?
ਛੋਟ ਤਾਂ ਕਰਾਂਗੇ ਕੁਛ ਕਰਾਂਦੇ ਨੇ।
ਓਏ ਆ ਦੇਖ, ਲਿਖਿਆਈ ਕਰਾ ਦੂਗਾ, ਛੋਟ ਹੋ ਗਈ,
ਵੀਰੇ ਯਾਰ ਲਿਖਾਈ ਕਰਾ ਦੂੰ, ਛੋਟੀ ਹੋ ਗਈ, ਹੋਰ ਕੀ ਯਾਰ, ਮੇਰਾ
200 ਰੁਪਏ ਉਹੀ ਗੱਲ ਹੋ ਗਈ,
ਆ ਦੇਖ
ਛੋਟ ਹੀ ਹੋ ਗਈ ਹੈ,
ਦੂਰ ਹੀ ਜਾਣਾ।
ਹੁਣੀ ਚੈੱਕ ਕਰ ਲਾ ਬਾਈ।
ਥੋੜੀ ਹੋ ਗਈ ਫਿਰ ਰਾਜੂ ਗੱਲ ਤਾਂ ਕਰੋ ਜੀ।
ਉਹ ਛੋਟ ਹੀ ਹੋ ਗਈ।
ਇਹ ਲਿਖਾਈ ਕਰਾ ਵੀ 100 ਰੁਪਏ ਛੋੜ ਕਰਾਂਗੇ।
ਹਾਂਜੀ ਵੀਰੇ, ਤੂੰ ਲਿਖਾਈ ਫਿਰ ਆਪਦੀ ਆਪ ਕਰਾਈ, ਮੈਂ ਤੈਨੂੰ 500 ਰੁਪਏ ਛੋਟ ਕਰ ਦਿੰਦਾ।
ਦੇਖ ਆ ਗਿਆ
ਬਸ ਆ ਜਾਣਗੇ, ਹੋ ਗਈ ਤੈਨੂੰ।
ਨਾ ਬਈ ਆ ਕੇ ਦੇਖ ਕਿਤੇ ਰੱਸਾ ਪਾਣੇ ਗਲ ਚ ਵੀ ਤੈਂ ਵਕਿਆਈ ਐ।
ਦੇਖ ਲਾ ਹੋਰ ਹੁਣ।
ਮੈਨੂੰ ਤਾਂ ਠੱਗੀ ਕੈਡੀ ਵੱਜ ਗਈ, ਫੇਰ ਤੂੰ ਖਿੱਚੀ ਫਿਰੇਗਾ।
ਆ ਗਏ ਵੀਰੇ। ਫੇਰ ਠੱਗੀ ਕਿਹੜਾ ਭੈਣ ਦੇ ਮੁੜ ਕੇ ਕਦੇ ਆਉਣੀ
ਠੀਕ ਹੈ ਵੀਰੇ।
ਠੀਕ ਹੈ ਬਾਈ।
ਨਹੀਂ ਹੱਥ।
ਵੀਰੇ ਫਿਰਦੀ ਰਹਿ, ਨਹੀਂ ਲੈ ਜਾਂਗੇ, ਠੀਕ ਹੈ।
ਕੋਈ ਨਾ, ਕੋਈ ਨਾ ਬਾਈ, ਕੋਈ ਗੱਲ ਨਹੀਂ ਵੀਰੇ, ਲੈ ਜੀ ਮਰਜ਼ੀ।
ਕੋਈ ਨਹੀਂ, ਜਦ ਮਰਜੀ ਆ 500 ਰੁਪਇਆ ਤੇਰਾ ਭਾਈ ਆਪਦੇ ਹੱਥ ਨਾਲ ਦੇ ਮੈਨੂੰ, ਕਦੇ ਕਦੇ ਰਾਜੂ ਨੇ ਧੱਕੇ ਨਾਲ ਰੱਖ ਲਿਆ।
ਦੇ ਦੇ, ਕੋਈ ਨਹੀਂ, ਫੜਾ ਦੇ।
ਖੁਸ਼ ਹੋ ਕੇ ਜਾ ਬਈ ਵਾ ਰਾਮੂ, ਤੂੰ ਵੀ ਤੋਰ ਮੈਨੂੰ ਬੇਣੀ ਕਰਾ ਦੇ ਮੇਰੀ 500 ਜਾ।
ਪਾਣੀ ਭਰੀ ਗਲਾਸ ਯਾਰ ਇੱਕ।
ਓਕੇ ਆ ਬਸ।
ਆ ਰੱਖ ਲੈ 200 ਦੇ ਦੇ, ਖੁਸ਼ ਹੋ ਕੇ। ਤੈਨੂੰ 100 ਛੱਡਤਾ ਪਿੰਡ ਦਾ ਕਰਕੇ, ਸੌਂਦੇ ਵਾਲੇ ਸਾਡੇ ਇਲਾਕੇ ਦਾ ਹੈ। ਹੋਰ
ਬਾਲਾ ਕੱਬਾ ਯਾਰ।
ਆ ਪਾਣੀ ਭਰੀ ਬਈ ਯਾਰ ਇੱਕ ਗਲਾਸ।
ਉਹ ਬਾਈ ਜੇ ਇੰਨੀ ਕੁ ਨਾ ਕਰਾਂ ਤੁਸੀਂ ਮੈਨੂੰ ਕੀ ਟੱਟੂ ਦੇਵੋਗੇ? ਦੇਣੀ ਨਹੀਂ ਤੁਸੀਂ ਤਾਂ। ਹੱਕ ਹੈ ਮੇਰਾ ਬਣਦਾ ਫਿਰਦਾ, ਇਹ ਤਾਂ ਹੱਕ ਆ। ਪਕਾਈਆਂ ਕਰਦਾ, ਕੁੱਤਪਣੇ ਕਰਦਾ ਤੁਹਾਡੇ ਨਾਲ।